Bhupinder Royal YouTube channel ਦੇ ਨਾਲ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਜੀ। ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਜਿਹੜੇ ਵੀ ਬੱਚੇ ਪਲੱਸ 2 ਦੇ ਵਿੱਚ ਪੜ੍ਹਦੇ ਨੇ। ਭਾਵਨਾਤਮਕ ਕਵਿਤਾ ਬਹੁਤ ਵਧੀਆ ਤਰੀਕੇ ਨਾਲ ਲੇਖਕ ਨੇ ਲਿਖੀ ਹੈ ਇਹ ਕਵਿਤਾ ਤੇ ਬੱਚੇ ਤੇ ਪੜ੍ਹ ਕੇ ਬਹੁਤ ਅਸਰ ਹੁੰਦਾ ਇਹਦਾ। ਇਸ ਕਰਕੇ ਮੈਂ ਚਾਹੁੰਦੀ ਹਾਂ ਅਰਥ ਪਤਾ ਲੱਗ ਜਾਣ ਤਾਂ ਜੋ ਸਾਰੇ ਬੱਚੇ ਚੰਗੀ ਤਰ੍ਹਾਂ ਕਰ ਸਕਣ ਇਹਨੂੰ। ਮੇਰੀ ਕੋਸ਼ਿਸ਼ ਹੁੰਦੀ ਹੈ ਇਹੀ ਕਿ ਬੱਚਿਆਂ ਨੂੰ ਅਰਥ ਸਮਝ ਲੱਗ ਜਾਣ ਤਾਂ ਫਿਰ ਉਹਨਾਂ ਨੂੰ ਰੱਟਾ ਨਹੀਂ ਲਾਉਣਾ ਪੈਂਦਾ, ਫਿਰ ਉਹਨਾਂ ਨੂੰ ਆਪਣੇ ਆਪ ਆ ਜਾਂਦਾ ਕੰਮ। ਇਸੇ ਕਰਕੇ ਮੈਂ ਇਹ ਕਰਾਉਣੀ ਹੁੰਦੀ ਹਾਂ ਐਵੇਂ ਕਿ ਬੱਚਿਆਂ ਨੂੰ ਅਰਥ ਜਦ ਤੱਕ ਅਰਥ ਨਹੀਂ ਪਤਾ ਲੱਗਦੇ, ਫਿਰ ਬੱਚੇ ਨਾ ਰੱਟਾ ਲਾਉਣਾ ਪੈਂਦਾ ਫਿਰ ਉਹਨਾਂ ਨੂੰ ਕੇਂਦਰੀ ਭਾਵ ਨੂੰ। ਆਉਂਦਾ ਕੇਂਦਰੀ ਭਾਵ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ ਹੀ ਨੇ, ਪਰ ਫਿਰ ਜਦ ਕਵਿਤਾ ਦੇ ਅਰਥ ਕਰ ਲੈਣ, ਫਿਰ ਉਹਨਾਂ ਨੂੰ ਰੱਟਾ ਨਹੀਂ ਲਾਉਣਾ ਪੈਂਦਾ। ਹਾਂਜੀ, ਮੇਰਾ ਬਚਪਨ ਕਵਿਤਾ ਹੈਗੀ ਆ ਦੀ ਲਿਖੀ ਹੋਈ। ਇਸ ਕਵਿਤਾ ਦੇ ਵਿੱਚ ਕਵੀ ਨੇ ਇੱਕ ਅਜਿਹੇ ਬੱਚੇ ਬਾਰੇ ਦੱਸਿਆ ਕਿ ਜਿਹਦਾ ਪਿਤਾ ਹੈ ਜਿਹੜਾ ਬਚਪਨ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਹ ਸਧਾਰਨ ਬੱਚਿਆਂ ਵਾਂਗ ਫਿਰ ਆਪਣਾ ਬਚਪਨ ਨਹੀਂ ਭੋਗ ਸਕਦਾ। ਬੱਚੇ ਦੇਖੇ ਨੇ ਮੈਂ ਇਸ ਕਵਿਤਾ ਨੂੰ ਪੜ੍ਹ ਕੇ ਜਿਨ੍ਹਾਂ ਦਾ ਬਿਹੇਵੀਅਰ ਪਹਿਲਾਂ ਬਿਲਕੁਲ ਠੀਕ ਨਹੀਂ ਸੀ ਤੇ ਫਿਰ ਉਹ ਮਤਲਬ ਆਉਂਦੀਆਂ ਨੇ। ਇਸ ਕਰਕੇ ਤੁਸੀਂ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਕੋਲ ਜਾਵੇ, ਗੁਜ਼ਾਰਨ ਉਹ। ਠੀਕ ਹੈ ਜੀ। ਹਾਂਜੀ, ਜੇ ਚੰਗਾ ਲੱਗ ਰਿਹਾ ਤਾਂ ਲਾਈਕ ਜ਼ਰੂਰ ਕਰ ਦਿਓ। ਨੈਣ ਉਸ ਦੇ ਭਰੇ ਭਰੇ ਸਨ, ਦਿਨ ਜਿਉਂ ਬੁਝੇ ਬੁਝੇ ਪਰਛਾਵੇਂ। ਹਾਂਜੀ, ਇਹਦੇ ਚ ਤਿੰਨ ਚਾਰ ਸ਼ਬਦ ਨੇ ਜਿਹੜੇ ਔਖੇ ਨੇ ਉਹ। 4 ਜਾਂ 5 ਵਰੇ, ਮਤਲਬ ਪਿਤਾ ਹੀਣ ਹੋਣ ਸਮੇਂ ਬੱਚੇ ਦੀ ਉਮਰ 3, 4 ਸਾਲ ਸੀ। ਬੁੱਲ ਵੀਰਾਨਾ ਦਾ ਅਰਥ ਹੈ ਮਾਂ ਹੱਸਦੀ ਨਹੀਂ ਹੈ। ਉਸਦੇ ਬੁੱਲ ਨੇ ਜਿਹੜੇ ਬੰਜਰ ਧਰਤੀ ਵਾਂਗ ਨੇ, ਜਿੱਥੇ ਕਦੇ ਵੀ ਕੋਈ ਹਰੀ ਕਰੂਮਲ ਨਹੀਂ ਉੱਗੀ। ਸਲ ਹੁੰਦਾ ਸਾਰਾ, ਸਾਰਾ ਜਹਾਨ। ਮੁਸ਼ੱਕਤ ਮਿਹਨਤ ਨੂੰ ਕਿਹਾ। ਹਾਂਜੀ, ਅਰਥ ਜਾਣਾਂਗੇ ਹੁਣ ਇਹਦੇ ਆਪਾਂ ਕਰਾਂਗੇ ਕਿ ਬਚਪਨ ਤੋਂ ਪਿਤਾਹੀਣ ਹੋਇਆ ਬੱਚਾ ਵਡੇਰੀ ਉਮਰ ਵਿੱਚ ਪਹੁੰਚ ਕੇ ਆਪਣੇ ਜੀਵਨ ਤੋਂ ਹੈਰਾਨ ਹੋਇਆ ਤੇ ਆਪਣੇ ਪਿਛਲੇ ਕਰਦਾ ਹੋਇਆ ਕਹਿੰਦਾ ਹੈ ਕਿ ਮੇਰਾ ਬਚਪਨ ਅਜੇ ਤੱਕ ਤਾਂ ਆਇਆ ਨਹੀਂ, ਇਸ ਕਰਕੇ ਮੇਰਾ ਬਚਪਨ ਕਦੋਂ ਆਵੇਗਾ? ਕਦੇ ਵੀ ਨਹੀਂ ਆਵੇਗਾ। ਜਦੋਂ ਮੈਂ ਅਜੇ 3, 4 ਜਾਂ 5 ਸਾਲਾਂ ਦਾ ਹੀ ਸਾਂ ਤਾਂ ਮੇਰੀ ਮਾਂ ਦੇ ਵੀਰਾਨ ਬੁੱਲ੍ਹਾਂ ਉੱਤੇ ਕਦੇ ਖੁਸ਼ੀ ਦੀ ਹਰੀ ਕਰੂਮਲ ਨਹੀਂ ਸੀ ਉੱਗੀ। ਉਸ ਦੀਆਂ ਅੱਖਾਂ ਹਰ ਸਮੇਂ ਭਰੀਆਂ ਭਰੀਆਂ ਰਹਿੰਦੀਆਂ ਹਨ, ਜਿਵੇਂ ਦਿਨ ਨੂੰ ਬੁਝੇ ਹੋਏ ਪਰਛਾਵੇਂ ਹੁੰਦੇ ਹਨ। ਕਹਿੰਦਾ ਤਾਂ ਇਸ ਕਰਕੇ ਮਾਂ ਦਾ ਸਾਰਾ ਜਿਹੜਾ ਜ਼ੋਰ ਸੀ।
ਸ਼ਰਮ ਦੇ ਵਿੱਚ ਹੀ ਨਿਕਲਦਾ ਸੀ, ਲਾਉਂਦੀ ਸੀ ਉਹ। ਹਾਂਜੀ, ਅਗਲਾ ਪੈਰਾ, ਰਾਤ ਸੁਲਗਦਾ ਪਾਲਾ, ਮੈਂ ਮੇਰੀ ਮਾਂ ਦੀਪ ਵਿਹੂਣੇ, ਜਿਉਂ ਹਨੇਰੇ ਦੀ ਝੁੰਬ ਮਾਰ ਕੇ ਦੋ ਬੂਟੇ ਕੁਮਲਾਏ ਸੁੱਤੇ, ਸਾਡੇ ਵਿਹੜੇ ਮਰੀ ਕਹਾਣੀ, ਇੱਕ ਸੀ ਰਾਜਾ, ਇੱਕ ਸੀ ਰਾਣੀ। ਅੱਗੇ ਕਹਿੰਦਾ ਕਵੀ ਕਿ ਬਚਪਨ ਤੋਂ ਪਿਤਾਹੀਣ ਹੋਇਆ ਬੱਚਾ ਉਮਰ ਦੇ ਆਖਰੀ ਪੜਾਅ ਦੇ ਵਿੱਚ ਪਹੁੰਚ ਕੇ ਯਾਦ ਕਰਦਾ ਹੈ ਕਿ ਰਾਤ ਨੂੰ ਸਾਡੇ ਘਰ ਸੁੰਝਾ ਪਾਲਾ ਸੁਲਗਦਾ ਰਹਿੰਦਾ ਸੀ। ਮਤਲਬ ਮੈਂ ਤੇ ਮੇਰੀ ਮਾਂ ਦੀਵੇ ਤੋਂ ਬਗੈਰ ਹੀ ਸੌਂ ਜਾਂਦੇ ਸਾਂ, ਜਿਵੇਂ ਹਨੇਰੇ ਦੀ ਝੁੰਬ ਮਾਰ ਕੇ ਦੋ ਕੁਮਲਾਏ ਹੋਏ ਬੂਟੇ ਸੁੱਤੇ ਹੋ ਚੁੱਕੀ ਸੀ। ਬਚਪਨ ਦੇ ਵਿੱਚ ਇੱਕ ਸੀ ਰਾਜਾ ਤੇ ਇੱਕ ਸੀ ਰਾਣੀ ਦੀ ਕਹਾਣੀ। ਕਦੇ ਜੀਵਨ ਨੂੰ ਚੇਤੇ ਕਰਦਾ ਹੈ ਕਿ ਰਾਤ ਥਕੇਵੇਂ ਦੇ ਨਾਲ ਥੱਕੀ ਹੋਈ ਮਾਂ ਰਾਜੇ ਰਾਣੀ ਦੀ ਕਹਾਣੀ ਦੇ ਨਾਲ ਲੱਗ ਕੇ ਸੌਂ ਜਾ, ਤਾਂ ਜੋ ਮੈਂ ਵੀ ਤੇਰੀ ਛਾਂ ਦੇ ਹੇਠ ਆਰਾਮ ਕਰਾਂ। ਇਸ ਦੇ ਨਿਕਰਮਣ ਮਾਵਾਂ। ਉਂਝ ਤਾਂ ਹਰ ਮਾਂ ਸੋਹਣੀ ਹੁੰਦੀ, ਪਰ ਮੇਰੀ ਮਾਂ ਦੇਖ ਦੇਖ ਕੇ ਹਰ ਅੱਖ ਸੁਲਗੇ ਜਿਵੇਂ ਦੁਪਹਿਰੀ। ਮੈਂ ਉਸ ਦੇ ਸੰਗ ਤੁਰਿਆ ਜਾਵਾਂ, ਚੁੱਪ ਸੰਘਣੀ ਸ਼ਾਮ ਇਕਹਿਰੀ। ਨਜ਼ਰ ਨਜ਼ਰ ਮੇਰਾ ਮਤਲਬ ਸੀ, ਬੋਲ ਬੋਲ ਸੀ ਸੰਥਾ ਮੇਰੀ। ਬਚਪਨ ਆਉਂਦਾ ਤਾਂ ਕਿਸ ਰਾਹੋਂ, ਹਰ ਰਾਹ ਸੂਝ ਸਮਝ ਕੇ ਘੇਰੀ। ਹਾਂਜੀ, ਹਰ ਅੱਖ ਸੁਲਗੇ ਦਾ ਅਰਥ ਹੈ ਕਿ ਸੋਹਣੀ ਮਾਂ ਨੂੰ ਦੇਖ ਕੇ ਲੋਕਾਂ ਦੀਆਂ ਅੱਖਾਂ ਲਾਲਸਾ ਦੀ ਤੇਜ਼ ਅੱਗ ਦੇ ਨਾਲ ਮਘਦੀਆਂ ਸੀ। ਅੱਗੇ ਸ਼ਬਦ ਆਇਆ, ਦੋਵੇਂ ਜਣੇ ਚੁੱਪਚਾਪ ਰਹਿੰਦੇ ਸੀ। ਉਸ ਦੀ ਮਾਂ ਬੰਜਰ ਧਰਤੀ ਦੇ ਉੱਤੇ ਉੱਗੇ ਇੱਕ ਰੁੱਖ ਵਾਂਗ ਛਾਂ ਦੇ ਰਹੀ ਹੈ ਤੇ ਸੰਘਣੀ ਚੁੱਪ ਦੇ ਵਿੱਚ ਦੋ ਜਣੇ ਇੱਕ ਹੀ ਹੁੰਦੇ ਸਨ। ਇੱਕ ਸ਼ਬਦ ਆਇਆ ਇੱਥੇ ਮਕਤਬ। ਨਜ਼ਰ ਨਜ਼ਰ ਮੇਰਾ ਮਕਤਬ ਸੀ, ਸਕੂਲ। ਲੋਕਾਂ ਦੀਆਂ ਮੈਲੀਆਂ ਅੱਖਾਂ ਤੋਂ ਬੱਚੇ ਨੇ ਸਿੱਖਿਆ ਮਤਲਬ ਪ੍ਰਾਪਤ ਕਰ ਲਈ ਸੀ। ਸੰਥਾ ਹੁੰਦਾ ਵਾਲੇ ਮਾਹੌਲ ਦੇ ਵਿੱਚ ਸਬਕ। ਕਵੀ ਕਿ ਉਹਨੂੰ ਯਾਦ ਕਰਦਾ ਹੈ ਕਿ ਛੋਟੇ ਹੁੰਦਿਆਂ ਮੈਂ ਆਪਣੀ ਮਾਂ ਦਾ ਓਹਲਾ, ਉਸਦਾ ਪਰਛਾਵਾਂ ਤੇ ਉਸਦੀ ਛਾਂ ਸੀ। ਉਂਝ ਤਾਂ ਹਰ ਮਾਂ ਸੋਹਣੀ ਹੁੰਦੀ ਹੈ, ਪਰ ਮੇਰੀ ਸੋਹਣੀ ਮਾਂ ਨੂੰ ਦੇਖ ਕੇ ਹਰ ਮਰਦ ਦੀ ਅੱਖ ਬੁਰੀਆਂ ਭਾਵਨਾਵਾਂ ਦੀ ਅੱਗ ਨਾਲ ਮਘ ਉੱਠਦੀ ਸੀ। ਮੈਂ ਆਪਣੀ ਮਾਂ ਦੇ ਨਾਲ ਜ਼ਿੰਦਗੀ ਬਿਤਾਉਂਦਾ ਜਾ ਰਿਹਾ ਸੀ ਤੇ ਅਸੀਂ ਦੋਵੇਂ ਹਰ ਵੇਲੇ ਚੁੱਪ-ਚੁੱਪ ਰਹਿੰਦੇ ਸੀ। ਉਹ ਮੈਨੂੰ ਆਪਣੀ ਛਾਂ ਦੇ ਰਹੀ ਸੀ, ਪਰ ਸੰਘਣੀ ਚੁੱਪ ਦੇ ਵਿੱਚ ਅਸੀਂ ਦੋ ਜਣੇ ਇੱਕ ਹੀ ਪ੍ਰਤੀਤ ਹੁੰਦੇ ਸੀ। ਲੋਕਾਂ ਦੀਆਂ ਮੈਲੀਆਂ ਨਜ਼ਰਾਂ ਮੇਰੀ ਪਾਠਸ਼ਾਲਾ ਸਨ, ਮਤਲਬ ਸਕੂਲ ਸੀ, ਤੇ ਉਹਨਾਂ ਦਾ ਇੱਕ ਇੱਕ ਬੋਲ ਮੇਰਾ ਪਾਠ ਸੀ, ਸਬਕ ਸੀਗੇ। ਅਜਿਹੀ ਹਾਲਤ ਵਿੱਚ ਬਚਪਨ ਜੇ ਆਉਂਦਾ ਤਾਂ ਕਿਸ ਰਾਹ ਤੋਂ ਆਉਂਦਾ, ਸਮਝ ਨੇ ਮੈਨੂੰ ਘੇਰ ਰੱਖਿਆ ਸੀ, ਅਰਥਾਤ ਲੋਕਾਂ ਦੀਆਂ ਮੈਲੀਆਂ ਨਜ਼ਰਾਂ ਨੇ ਮੈਨੂੰ ਸਮੇਂ ਤੋਂ ਪਹਿਲਾਂ ਹੀ ਬਹੁਤ ਸਮਝਦਾਰ ਬਣਾ ਦਿੱਤਾ ਸੀ।
ਲੇਖਕ ਕਿ ਅਜਿਹਾ ਬੱਚਾ ਜਿਹੜਾ ਉਹ ਬਹੁਤ ਛੇਤੀ ਸਿਆਣਾ ਹੋ ਜਾਂਦਾ। ਅਗਲਾ ਪੈਰਾ ਜੀ, ਇੱਕ ਦਿਨ ਮਾਂ ਨੇ ਬਾਤ ਸੁਣਾਈ ਕਿਵੇਂ ਉਸਨੇ ਆਪਣੀ ਹੱਥੀਂ ਪਿਤਾ ਮੇਰੇ ਦੀ ਨਹੀਂ ਮੈਂ ਆਪਣੀ ਹੱਥੀਂ ਤੇਰਾ ਬਚਪਨ ਆਪ ਜਲਾਇਆ, ਮੇਰਾ ਨਾ ਆਇਆ, ਮੇਰਾ ਬਚਪਨ ਕਦ ਆਵੇਗਾ। ਹਾਂਜੀ, ਅਖੀਰਲਾ ਪੈਰਾ ਇਹ, ਤੇ ਇਹਦੇ ਵਿੱਚ ਕਵੀ ਕਹਿੰਦਾ, ਯਾਦ ਕਰਦਾ ਉਹ ਕਿ ਇੱਕ ਦਿਨ ਮੇਰੀ ਮਾਂ ਨੇ ਮੈਨੂੰ ਇਹ ਸਾਰੀ ਘਟਨਾ ਦੱਸੀ ਕਿ ਕਿਵੇਂ ਉਸਨੇ ਆਪਣੇ ਹੱਥਾਂ ਦੇ ਨਾਲ ਮੇਰੇ ਪਿਤਾ ਦੀ ਚਿਤਾ ਨੂੰ ਜਲਾਇਆ ਸੀ। ਤੇ ਉਹ ਰੋ ਕੁਰਲਾ ਉੱਠੀ ਸੀ ਕਿ ਉਸਨੇ ਕੇਵਲ ਉਸਦੇ ਪਿਤਾ ਦੀ ਚਿਤਾ ਨੂੰ ਨਹੀਂ ਸੀ ਜਲਾਇਆ, ਸਗੋਂ ਉਸਨੇ ਆਪਣੇ ਬੱਚੇ ਦਾ ਬਚਪਨ ਵੀ ਉਹਦੇ ਨਾਲ ਹੀ ਜਲਾ ਦਿੱਤਾ ਸੀ। ਫੇਰ ਕਵੀ ਕਹਿੰਦਾ ਕਿ ਮੇਰੇ ਪਿਤਾ ਦੀ ਚਿਤਾ ਨਾਲ ਮੇਰਾ ਬਚਪਨ ਜਲਾਇਆ ਗਿਆ ਜਦੋਂ ਮੈਂ ਛੋਟੀ ਉਮਰ ਦਾ ਹਾਂ ਕਿ ਮੇਰਾ ਬਚਪਨ ਉਮਰ ਦੇ ਕਿਸ ਹਿੱਸੇ ਵਿੱਚ ਆਵੇਗਾ, ਭਾਵ ਮੇਰਾ ਬਚਪਨ। ਉਹਨਾਂ ਨੂੰ ਪਹਿਲਾਂ ਹੀ ਸਿਆਣੇ ਬਣ ਜਾਂਦੇ ਨੇ ਉਹ। ਤੇ ਬਹੁਤ ਵਧੀਆ ਕਵਿਤਾ ਇਹ, ਬਹੁਤ ਸਾਰੇ ਬੱਚੇ ਇਹਨੂੰ ਸੁਣਨ ਤੋਂ ਬਾਅਦ ਉਹਨਾਂ ਦਾ ਬਿਹੇਵ ਹੈ ਜਿਹੜਾ ਪੇਪਰ ਦੇ ਵਿੱਚ ਆਉਂਦਾ ਤੁਹਾਨੂੰ ਉਹ ਕੱਲਾ ਆਉਂਦਾ ਕੇਂਦਰੀ ਭਾਵ। ਕੇਂਦਰੀ ਭਾਵ ਤੇ ਜਾਂ ਛੋਟੇ ਪ੍ਰਸ਼ਨਾਂ ਦੇ ਉੱਤਰ ਆਉਂਦੇ ਨੇ, ਉਹੀ ਕਰਨੇ ਹੁੰਦੇ ਨੇ ਆਪਾਂ। ਕਵਿਤਾ ਕਰਾਉਣ ਦਾ ਮੇਰਾ ਮਤਲਬ ਹੁੰਦਾ ਕਿ ਤੁਹਾਨੂੰ ਹਰ ਚੀਜ਼ ਚੰਗੀ ਤਰ੍ਹਾਂ ਆ ਜਾਵੇ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਤਾਂ ਉਸ ਨੂੰ ਇਸ ਗੱਲ ਦਾ ਦੁੱਖ ਹੁੰਦਾ ਦੇ ਵਿੱਚ ਲਿਖਣਾ ਹੁੰਦਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਸਾਰਾ। ਤਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਜ਼ਿਆਦਾ ਵਰਤਣ ਕਰਕੇ ਛੋਟੇ ਤੋਂ ਛੋਟਾ ਲਿਖਿਆ ਜਾਂਦਾ ਫਿਰ ਇਹ, ਜਿਵੇਂ ਪਿਤਾ ਹੀ ਪਹਿਲਾਂ 10 ਪ੍ਰਸ਼ਨ ਆਉਂਦੇ ਨੇ ਉਹਦੇ ਉੱਤਰ। ਹਾਂਜੀ, ਮੇਰਾ ਬਚਪਨ ਕਵਿਤਾ ਕਿਸ ਕਵੀ ਦੀ ਰਚਨਾ ਹੈ? ਕਵੀਆਂ ਦੇ ਜਿੰਨੇ ਵੀ ਤੁਹਾਡੀ ਕਿਤਾਬ ਦੇ ਵਿੱਚ ਨੇ ਕਵਿਤਾਵਾਂ ਦੇ ਨਾਮ। ਮੇਰਾ ਬਚਪਨ, ਵਗਦੇ ਪਾਣੀ। ਮੇਰਾ ਬਚਪਨ ਕਵਿਤਾ ਵਿੱਚ ਕਿਸ ਰਿਸ਼ਤੇ ਦੀ ਗੈਰ ਹਾਜ਼ਰੀ ਕਾਰਨ ਬਚਪਨ ਰੁਲ ਜਾਂਦਾ? ਪਿਤਾ ਦੀ। ਪਿਤਾ ਨਹੀਂ ਹੁੰਦਾ ਤਾਂ ਫਿਰ ਬਚਪਨ ਬੱਚੇ ਨੂੰ। ਪੁੱਤਰ ਦੇ ਛੇਤੀ ਛੇਤੀ ਗੱਭਰੂ ਹੋਣ ਦੀ ਲੋਚਾ ਕਿਸ ਦੇ ਕਦੇ ਤੇ ਇਹਨੂੰ ਪੂਰੀ ਕਰਨਾ ਹੈ ਆਪਾਂ। ਕਵਿਤਾ ਦੇ ਵਿੱਚੋਂ ਲਾਈਨ ਹੈ ਇਹ। ਅਗਲਾ ਪ੍ਰਸ਼ਨ ਹੈ, ਮੇਰਾ ਬਚਪਨ ਕਵਿਤਾ ਵਿੱਚ ਮਾਂ ਨੇ ਆਪਣੇ ਹੱਥੀਂ ਆਪਣੇ ਪਤੀ ਦੀ ਚਿਤਾ ਜਲਾਈ, ਇਹ ਕਥਨ ਠੀਕ ਹੈ ਜਾਂ ਗਲਤ ਹੈ? ਕਵਿਤਾ ਦੇ ਅਨੁਸਾਰ ਦੱਸਣਾ ਹੈ। ਵੈਸੇ ਜਿਹੜਾ ਚਿਤਾ ਨੂੰ ਅੱਗ ਪੁੱਤਰ ਲਾਉਂਦਾ ਨਾ, ਤਾਂ ਆਪਾਂ ਆਪਣੀ ਇਹਦੇ ਚ ਉਹ ਨਹੀਂ, ਆਪਾਂ ਕਵਿਤਾ ਦੇ ਵਿੱਚ ਕਵੀ ਨੇ ਕੀ ਕਿਹਾ? ਕਵੀ ਨੇ ਕਿਹਾ ਕਿ ਮਾਂ ਨੇ ਆਪਣੇ ਹੱਥੀਂ ਜਲਾਈ ਸੀ ਚਿਤਾ।
ਤਾਂ ਠੀਕ ਹੈ ਇਹ ਉਹਦੇ ਅਨੁਸਾਰ, ਠੀਕ ਹੈ ਜੀ। ਮੇਰਾ ਬਚਪਨ ਜੋ ਤੁਹਾਨੂੰ ਤੇ ਇਹਨੂੰ ਇਸ ਤਰ੍ਹਾਂ ਕਰਨਾ, ਫਿਰ ਰੱਟਾ ਲਾਉਣ ਦੀ ਲੋੜ ਨਹੀਂ ਪੈਂਦੀ। ਜਿਹੜੇ ਵੀ ਚੈਨਲ ਦੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਫਿਰ ਅੱਗੇ ਪਤਾ ਲੱਗ ਸਕੇ। ਤੇ ਅੱਗੇ ਹੋਰ ਕੀ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਦੱਸਿਓ। ਦੋ ਹੀ ਕਵਿਤਾਵਾਂ ਰਹਿ ਗਈਆਂ ਨੇ ਹੁਣ ਤੁਹਾਡੀਆਂ, ਉਹ ਹੋ ਜਾਣਗੀਆਂ ਪਲੱਸ 2 ਦੀਆਂ। ਤੇ 10ਵੀਂ ਦਾ ਸਿਲੇਬਸ ਵੀ ਕਰਾ ਰਹੀ ਹਾਂ, ਜਿਹੜੇ ਨਾਲ ਦੇ ਤੁਹਾਡੇ 10ਵੀਂ ਦੇ ਵਿੱਚ ਨੇ, ਉਹਨਾਂ ਲਈ ਵੀ ਸ਼ੇਅਰ ਕਰ ਦਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।